ਦੋਸਤੋ, ਇਹ ਹੈ ਉਹ ਸਰਸਾ ਨਦੀ ਜਿਸ ਉੱਪਰ ਗੁਰੂ ਸਾਹਿਬ ਦੇ, ਗੁਰੂ ਗੋਬਿੰਦ ਸਿੰਘ ਜੀ ਦੇ ਸਾਰੇ ਪਰਿਵਾਰ ਦਾ ਜਿਹੜਾ ਵਿਛੋੜਾ ਪਿਆ ਸੀ। ਇਸ ਥਾਂ ਤੋਂ ਜਿਹੜਾ ਸਾਰਾ ਪਰਿਵਾਰ ਵਿਛੜਿਆ ਸੀ। ਤੇ ਜਿਹੜਾ ਤੁਸੀਂ ਸਾਹਮਣੇ ਗੁਰੂ ਘਰ ਵੇਖ ਰਹੇ ਹੋ, ਇਹ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਹੈ। ਤੇ ਉੱਪਰ ਜਿਹੜਾ ਜਿੱਥੇ ਵਿਛੋੜਾ ਪਿਆ ਸੀ, ਉਹ ਥਾਂ ਤੇ ਵੀ ਚੱਲਾਂਗੇ ਆਪਾਂ। ਤੇ ਪਹਿਲਾਂ ਤੁਸੀਂ ਗੁਰੂ ਘਰ ਵੇਖੋ, ਤੇ ਬਹੁਤ ਜਿਹੜਾ ਉਚਾਈ ਤੇ ਗੁਰੂ ਘਰ ਬਣਿਆ ਹੋਇਆ, ਕਿਉਂਕਿ ਉਹਨਾਂ ਟਾਈਮਾਂ ਦੇ ਵਿੱਚ ਜਿਹੜੀ ਸਰਸਾ ਨਦੀ ਤੇ ਬਹੁਤ ਜ਼ਿਆਦਾ ਹੜ੍ਹ ਆਇਆ ਹੋਇਆ ਸੀ। ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਦਾ ਕਿਲ੍ਹਾ ਛੱਡਿਆ ਸੀ ਤਾਂ ਮੁਗਲਾਂ ਫੌਜਾਂ ਜਿਹੜੀਆਂ ਉਦੋਂ ਬਾਅਦ ਵੀ ਪਿੱਛੇ ਲੱਗ ਗਈਆਂ ਸੀ। ਸਰਸਾ ਨਦੀ ਨੂੰ ਪਾਰ ਕਰਦੇ ਹੋਏ ਜਿਹੜਾ ਕਾਫੀ ਹੜ੍ਹ ਆਇਆ ਹੋਇਆ ਸੀ ਸਰਸਾ ਨਦੀ ਵਿੱਚ, ਤੇ ਉਦੋਂ ਜਿਹੜਾ ਪਰਿਵਾਰ ਦਾ ਵਿਛੋੜਾ ਪੈ ਗਿਆ ਸੀ। ਇਹ ਗੁਰਦੁਆਰਾ ਪਰਿਵਾਰ ਜਿਹੜਾ ਵਿਛੋੜਾ ਸਾਹਿਬ ਹੈ, ਉੱਪਰ ਆਪਾਂ ਚੱਲਾਂਗੇ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਨੇ ਤੇ ਜਿੱਥੋਂ ਸਾਰੀ ਸਰਸਾ ਨਦੀ ਵੀ ਚਮਕਦੀ ਹੈ। ਇਸ ਥਾਂ ਤੇ ਜਿਹੜਾ ਪਰਿਵਾਰ ਦਾ ਜਿਹੜਾ ਵਿਛੋੜਾ ਪਿਆ ਸੀ। ਗੁਰੂ ਘਰ ਹੈ ਜਿਹੜਾ ਕਾਫੀ ਉਚਾਈ ਤੇ ਬਣਿਆ ਹੋਇਆ। ਜੇ ਆਪਾਂ ਇੱਥੇ ਲੋਕਾਂ ਦੀ ਗਿਣਤੀ ਦੀ ਗੱਲ ਕਰੀਏ ਤਾਂ ਬਹੁਤ ਜਿਹੜੇ ਘੱਟ ਲੋਕ ਆਉਂਦੇ ਆ। Fategarh sahib ਤੇ ਉੱਧਰ ਜਿਹੜੇ ਬਹੁਤ ਜ਼ਿਆਦਾ ਲੋਕ ਜਾਂਦੇ ਆ, ਪਰ ਬਹੁਤ ਸਾਰੇ ਘੱਟ ਲੋਕਾਂ ਨੂੰ ਹਾਲੇ ਵੀ ਪਤਾ ਨਹੀਂ ਵੀ ਇਸ ਥਾਂ ਤੇ ਜਿਹੜਾ ਗੁਰੂ ਦੇ ਪਰਿਵਾਰ ਦਾ ਜਿਹੜਾ ਵਿਛੋੜਾ ਪਿਆ ਸੀਗਾ। ਉੱਧਰ ਦੋਸਤੋ ਕਾਫੀ ਲੋਕ ਜਾਂਦੇ ਆ, ਪਰ ਇੱਧਰ ਜਿਹੜੇ ਬਹੁਤ ਘੱਟ ਲੋਕ ਆਉਂਦੇ ਆ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਪਤਾ ਨਹੀਂ ਹੈ ਨਾ। ਤਾਂ ਦੋਸਤੋ, ਤਾਂ ਹੀ ਦਿਖਾਉਣ ਦਾ ਇੱਕ ਮਕਸਦ ਇਹ ਆ ਵੀ ਹੈ ਨਾ ਲੋਕਾਂ ਨੂੰ, ਜਿਹੜੀ ਸਾਡੀ ਨਵੀਂ ਪੀੜ੍ਹੀ ਆ, ਉਹਨਾਂ ਨੂੰ ਪਤਾ ਜ਼ਰੂਰ ਲੱਗੇ ਵੀ ਇਸ ਥਾਂ ਤੇ ਜਿਹੜਾ ਪਰਿਵਾਰ ਦਾ ਵਿਛੋੜਾ ਪਿਆ ਸੀ। ਆਹ ਦੇਖੋ ਦੋਸਤੋ, ਜਿਹੜਾ ਦਰਬਾਰ ਸਾਹਿਬ ਦੇ ਅੰਦਰ ਜਾਣ ਦਾ ਰਸਤਾ ਪਰਲੇ ਪਾਸੋਂ ਦੀ ਬਣਿਆ ਹੋਇਆ ਹੈਗਾ ਤੇ ਕਾਫੀ ਜਿਹੜਾ ਉਚਾਈ ਤੇ ਬਣਿਆ ਹੋਇਆ, ਬਹੁਤ ਜ਼ਿਆਦਾ ਉਚਾਈ ਤੇ ਜਿਹੜਾ ਗੁਰੂ ਘਰ ਬਣਿਆ ਹੋਇਆ। ਤੇ ਇੱਧਰਲੇ ਪਾਸੇ ਤੁਸੀਂ ਵੇਖ ਲਓ, ਤੇ ਇੱਧਰਲੇ ਪਾਸੇ ਜਿਹੜੀ ਉਹ ਸਰਸਾ ਨਦੀ ਹੈ ਜਿਹਦੇ ਵਿੱਚ ਉਸ ਟਾਈਮ ਹੜ੍ਹ ਆਇਆ ਹੋਇਆ ਸੀਗਾ। ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦੇ ਜਿਹੜੇ ਗੁਰੂ ਜੀ ਤੋਂ ਅਲੱਗ ਹੋ ਗਏ ਸੀ ਤੇ ਉਦੋਂ ਬਾਅਦ ਜਿਹੜਾ ਕੁੰਮਾ ਮਾਸ਼ਕੀ ਦੇ ਘਰੇ ਆਏ ਸੀ, ਇੱਥੇ ਹੀ ਆ ਉਹ ਘਰ ਵੀ ਇੱਥੇ ਹੀ ਆ ਜਿਹੜਾ, ਤੇ ਇੱਥੋਂ 10-15 ਕਿਲੋਮੀਟਰ ਦੀ ਦੂਰੀ ਤੇ ਬਣਿਆ ਹੋਇਆ ਹੈਗਾ। ਤੇ ਉੱਥੇ ਰਾਤ ਕੱਟਣ ਤੋਂ ਬਾਅਦ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਜਿਹੜੇ ਸਹੇੜੀ ਚਲੇ ਗਏ ਸੀ ਗੰਗੂ ਬ੍ਰਾਹਮਣ ਦੇ ਨਾਲ। ਉਸ ਤੋਂ ਬਾਅਦ ਜਿਹੜਾ ਆਪਾਂ ਕਹਿ ਦਈਏ ਵੀ ਕੋਤਵਾਲੀ ਥਾਣੇ ਜਿਹੜਾ ਫੜਾਤਾ ਸੀ ਗੰਗੂ ਬ੍ਰਾਹਮਣ ਨੇ, ਤੇ ਫਿਰ Fategarh sahib ਹੈ ਨਾ 26, 27, 28 ਜਿਹੜਾ ਬਹੁਤ ਵੱਡਾ ਮੇਲਾ ਉੱਥੇ ਸਮਾਗਮ ਕਹਿ ਦਈਏ ਆਪਾਂ ਜਿਹੜਾ ਲੱਗਦਾ ਦੋਸਤੋ। ਤਾਂ ਇੱਧਰ ਦਰਬਾਰ ਸਾਹਿਬ ਬਣਿਆ ਹੋਇਆ ਦੋਸਤੋ। ਇਸ ਥਾਂ ਤੇ ਕਹਿੰਦੇ ਜਿਹੜੇ ਗੁਰੂ ਦੇ ਪਰਿਵਾਰ ਦਾ ਵਿਛੋੜਾ ਪਿਆ ਸੀਗਾ। ਸਰਸਾ ਨਦੀ ਬਿਲਕੁਲ ਜਿਹੜੀ ਨਾਲ ਹੈ, ਉਹਨਾਂ ਟਾਈਮਾਂ ਵਿੱਚ ਜਿਹੜੀ ਕਾਫੀ ਆ ਹੱਦ ਤੱਕ ਭਰੀ ਹੋਈ ਸੀ, ਪਰ ਜੇ ਹੁਣ ਦੇਖੀਏ ਬਿਲਕੁਲ ਜਿਹੜੀ ਉਹ ਨਦੀ ਖਾਲੀ ਹੈਗੀ। ਤੇ ਇੱਧਰ ਦੇਖੋ ਦੋਸਤੋ, ਇਹ ਮੇਨ ਰਸਤਾ ਜਿਹੜਾ ਉਸ ਤਰ੍ਹਾਂ ਉਸ ਤਰਫ ਤੋਂ ਆਉਂਦਾ ਹੈ ਨਾ, ਤੇ ਇੱਧਰ ਜਿਹੜਾ ਬਿਲਕੁਲ ਮੇਨ ਰਸਤਾ ਹੈ। ਤੇ ਇੱਧਰ ਹੌਲੀ ਹੌਲੀ ਜਿਹੜੀਆਂ ਦੁਕਾਨਾਂ ਵਧਣੀਆਂ ਸ਼ੁਰੂ ਹੋ ਗਈਆਂ। ਬਾਬੇ ਦੀ ਜਿਹੜੀ ਦੇਗ ਹੈ ਆਪਾਂ ਲੈ ਲਈ ਆ। ਤੇ ਇੱਧਰ ਜਿਹੜੀਆਂ ਹੁਣ ਆਪਾਂ ਕਹਿ ਦਈਏ ਵੀ ਹੁਣ ਜਿਹੜਾ ਇੱਥੇ ਮੇਲਾ ਭਰੂਗਾ, ਤੇ ਉਦੋਂ ਬਾਅਦ ਜਿਹੜਾ ਚਮਕੌਰ ਸਾਹਿਬ 21, 22, 23, 26, 27, 28 ਜਿਹੜਾ Fategarh sahib. ਤਾਂ ਦੋਸਤੋ, ਜਿਹੜਾ ਹੁਣ ਆਖਰੀ ਦਸੰਬਰ ਦੇ ਦਿਨ ਰਹਿ ਗਏ, ਇਹ ਤਾਂ ਗੁਰੂ ਪਰਿਵਾਰ ਦੇ ਵਿਛੋੜੇ ਦੇ ਕਹਿ ਦਈਏ ਆਪਾਂ ਸ਼ਹੀਦੀਆਂ ਤੱਕ ਜਿਹੜਾ ਉਹ ਦਿਨ ਰਹਿ ਗਏ। ਤਾਂ ਵਾਹਿਗੁਰੂ ਜ਼ਰੂਰ ਲਿਖਿਓ ਕਮੈਂਟਾਂ ਦੇ ਵਿੱਚ, ਵੱਧ ਤੋਂ ਵੱਧ ਵੀਡੀਓ ਸ਼ੇਅਰ ਵੀ ਜ਼ਰੂਰ ਕਰਿਓ। ਹੋ ਸਕਿਆ ਤਾਂ ਆਪਣੇ ਜਵਾਕਾਂ ਨੂੰ ਜ਼ਰੂਰ ਦਿਖਾਓ ਹੈ ਨਾ ਇਹ ਚੀਜ਼ਾਂ, ਕਿਉਂਕਿ ਆਉਣ ਵਾਲੀ ਪੀੜ੍ਹੀ ਨੂੰ ਪਤਾ ਜ਼ਰੂਰ ਲੱਗੇ ਵੀ ਹੈ ਨਾ ਵੀ ਸਾਡੇ ਪੁਰਖਿਆਂ ਨੇ ਸਾਡੇ ਵਾਸਤੇ ਕੀ ਕੀਤਾ। ਤਾਂ ਦੋਸਤੋ, ਇੱਧਰ ਦੇਖੋ, ਸਾਹਮਣੇ ਜਿਹੜਾ ਗੁਰੂ ਘਰ ਦਾ ਸਰੋਵਰ ਬਣਿਆ ਹੋਇਆ ਹੈਗਾ। ਤੇ ਇੱਧਰ ਕਾਫੀ ਜਿਹੜਾ ਮੈਂ ਥੱਲੋਂ ਦਿਖਾਉਣਾ, ਇੱਥੇ ਭੀੜ ਥੋੜ੍ਹੀ ਜਿਹੀ ਘੱਟ ਹੈ, ਹਾਲੇ ਲੋਕ ਹੁਣ ਜਿਹੜੇ ਆਉਣ ਲੱਗਣਗੇ।
ਹੁਣ ਜਿਹੜੇ ਲੋਕ ਆਉਣ ਲੱਗਣਗੇ, ਇੱਧਰਲੇ ਪਾਸੇ ਜਿਹੜੀ ਸਰਸਾ ਨਦੀ ਹੈ ਤੇ ਇੱਧਰ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਜਿਹੜਾ ਬਿਲਕੁਲ ਆਪਾਂ ਉੱਪਰ ਖੜੇ ਹਾਂ ਦੋਸਤੋ। ਆ ਵੀਡੀਓ ਵਧੀਆ ਲੱਗੀ ਦੋਸਤੋ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਇਦਾਂ ਦੀਆਂ ਵੀਡੀਓ ਜਿਹੜੇ ਤੁਹਾਨੂੰ ਇਸ ਚੈਨਲ ਤੇ ਮਿਲਦੀਆਂ ਰਹਿਣਗੀਆਂ, ਹਨਾ। ਪਹਿਲਾਂ ਵੀ ਤੁਸੀਂ ਕਾਫੀ ਵੇਖੀਆਂ ਹੋਣੀਆਂ, ਕਿਉਂਕਿ ਦੋਸਤੋ ਇਹ ਹਫਤੇ ਸੋਚਿਆ ਸੀ ਵੀ ਆਪਾਂ ਗੁਰੂ ਦੇ ਪਰਿਵਾਰ ਦੇ ਗੁਰਦੁਆਰਿਆਂ ਦੀ ਜਿਹੜੀ ਵੀਡੀਓ ਜ਼ਰੂਰ ਬਣਾਈਏ।